ਇਹਨਾਂ ਨੇ ਕਦੀ ਕੋਈ ਤਿੰਨ ਸਾਲ ਹੋ ਗਏ ਜਦੋਂ ਸਰਕਾਰ ਬਣੀ ਆ, ਕੋਈ ਮੀਟਿੰਗ ਕੀਤੀ ਨਹੀਂ ਵੀ ਕੀ ਪ੍ਰਬੰਧ ਕਰਨਾ, ਕੀ ਕਰਨਾ, ਬੰਨਾਂ ਤੇ ਗੇੜਾ, ਕਿੱਥੇ ਬੰਨ ਕੱਚੇ ਆ, ਕਿੱਥੇ ਬੰਨ ਨੀਵਾਂ ਆ, ਕਿੱਥੇ ਕੋਈ ਪੱਥਰ ਲੱਗਣ ਵਾਲੇ, ਕਿੱਥੇ ਕੁਝ ਲੱਗਣ ਵਾਲਾ। ਤਿੰਨ ਮਹੀਨੇ ਪਹਿਲਾਂ ਚਾਕ ਆਊਟ ਕਰਦੇ ਸੀ। ਇਹਨਾਂ ਨੇ ਕਦੀ ਕੋਈ ਮੀਟਿੰਗ ਨਹੀਂ ਕੀਤੀ। ਅੱਜ ਪੁਲ ਬਣਿਆ, ਇੱਥੇ ਆ ਕੇ ਲਾਲ ਜੈਕਟਾਂ ਪਾ ਲੈਂਦੇ ਆ, ਸਾਡੇ ਸਾਥੀ ਮੰਡ ਵਾਲੇ ਵੀ ਖੜੇ ਆ, ਕਹਿੰਦੇ ਸਾਨੂੰ ਵੋਟ ਵੀ ਨਹੀਂ ਦਿੰਦੇ। ਸਰਕਾਰ ਕੋਲ ਐਡਾ ਵੱਡਾ ਅਮਲਾ ਫੈਲਾ ਹੁੰਦਾ, ਪਟਵਾਰੀ, ਸੈਕਟਰੀ, ਹਰ ਤਰ੍ਹਾਂ ਦਾ ਅਮਲਾ ਫੈਲਾ ਹੁੰਦਾ, ਪੁਲਿਸ। ਸਰਕਾਰ ਨੂੰ ਤਾਂ ਪਲ ਪਲ ਦੀ ਰਿਪੋਰਟ ਚਾਹੀਦੀ ਆ। ਉਹਨਾਂ ਨੂੰ ਤਾਂ ਉਦੋਂ ਪਤਾ ਲੱਗਦਾ ਜਿੱਥੇ ਮੈਂ ਜਾਂਦਾ ਆ, ਉੱਥੋਂ ਅਗਲੇ ਦਿਨ ਤੁਸੀਂ ਉਦੋਂ ਟੀਵੀ ਤੇ ਲਾ ਦਿੰਦੇ ਆ, ਉੱਥੋਂ ਵੇਖ ਕੇ ਪ੍ਰਸ਼ਾਸਨ ਤੁਰ ਪੈਂਦਾ। ਪਹਿਲੋਂ ਕੋਈ ਪਤਾ ਨਹੀਂ ਲੱਗਦਾ ਵੀ ਸਾਨੂੰ ਪਤਾ ਲੱਗ ਜਾਂਦਾ ਵੀ ਪਾਣੀ ਆ ਗਿਆ, ਆਹ ਹਾਲਾਤ ਹੋ ਗਏ। ਸਰਕਾਰ ਨੂੰ ਕੋਈ ਉਸ ਚੀਜ਼।
ਫਿਰ ਇਹਦੀ ਭਰਪਾਈ ਭਗਵੰਤ ਮਾਨ ਸਰਕਾਰ ਕਰੂ ਜੀ?
ਜਿੱਦਾਂ ਦੀ ਤੇਜ਼ ਕੀਤੀ ਉਦਾਂ ਦੀ ਹੁਣ ਭਰਪਾਈ ਹੋ ਜਾਊਗੀ, ਲੋਕਾਂ ਨੂੰ ਆਪ ਹੀ ਕਰਨੀ ਪੈਣੀ ਆ। ਲੋਕੀ ਮੈਨੂੰ ਪੁੱਛਦੇ ਵੀ ਭਗਵੰਤ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ, ਸਰਕਾਰ ਨੇ ਗੱਲ ਕਹੀ ਸੀ ਵੀ ਮੁਰਗੀ ਤੇ ਬੱਕਰੀ ਦਾ ਮੁਆਵਜ਼ਾ ਦੇਵਾਂਗੇ। ਮੈਂ ਕਿਹਾ ਤੁਸੀਂ ਸੁਣਿਆ ਗਲਤ ਆ। ਉਹਨਾਂ ਨੇ ਮੁਰਗੀ ਬੱਕਰੀ ਦਾ ਕਿਹਾ ਸੀ, ਕੋਈ ਤੁਹਾਨੂੰ ਖਰਾਬੇ ਦਾ, ਜ਼ਮੀਨ ਦਾ, ਫਸਲਾਂ ਥੋੜ੍ਹਾ ਕਿਹਾ ਸੀਗਾ।
ਤੁਹਾਡੇ ਵਾਸਤੇ ਪ੍ਰਬੰਧ ਕਿਹੋ ਜਿਹੇ ਸਰਕਾਰ ਵੱਲੋਂ ਕੀਤੇ ਗਏ ਆ? ਐਸਡੀਆਰਐਫ ਦੀਆਂ ਟੀਮਾਂ ਕੀ ਲੱਗੀਆਂ ਨੇ? ਕੀ ਮੈਡੀਕਲੀ ਜਿਹੜੀ ਤੁਹਾਨੂੰ ਸਹੂਲਤ ਦੇਣ ਵਾਸਤੇ ਇੱਥੇ ਟੀਮਾਂ ਪਹੁੰਚੀਆਂ ਜੀ?
ਕੋਈ ਨਹੀਂ ਜੀ, ਤੁਸੀਂ ਇੱਥੇ ਦਿਖਾ ਦਿਓ ਕੈਮਰਾ ਘੁਮਾ ਕੇ ਕਿਤੇ ਹੈਗੇ ਕੋਈ।
ਦੋ ਦੋ ਚਾਰ ਚਾਰ ਇੰਚ ਪੰਦਰਾਂ ਸੋਲਾਂ ਦਿਨਾਂ ਦੇ ਵਿੱਚ ਪਾਣੀ ਚੜਾਇਆ ਗਿਆ। ਜੇ ਅੱਗੇ ਰਿਲੀਵ ਕੀਤਾ ਜਾਂਦਾ ਤੇ ਨਾ ਅਗਲੇ ਕਿਸਾਨ ਵੀ ਬਚ ਜਾਂਦੇ ਤੇ ਅਸੀਂ ਵੀ ਬਚ ਜਾਂਦੇ। ਗਲ ਘੁੱਟ ਕੇ ਸਾਨੂੰ ਮਾਰਿਆ ਗਿਆ ਵਾ। ਹੁਣ ਵੀ ਅਸੀਂ ਮੰਗ ਇਹੀ ਕਰਦੇ ਹਾਂ ਕਿ ਪਿੱਛੋਂ ਬਾਰਿਸ਼ਾਂ ਹੋ ਰਹੀਆਂ ਵਾ, ਸਾਨੂੰ ਮਾਰ ਚੁੱਕੇ ਇਹਨਾਂ, ਅੱਗੇ ਮਾਰਨਾ ਤੇ ਪਾਣੀ ਰਿਲੀਵ ਕਰਨ ਘਰਾਂ 'ਚ ਜਿਹੜਾ ਪਾਣੀ ਜਿਹੜੇ 'ਚ ਵੜ ਗਿਆ ਵਾ ਉਹ ਤੇ ਵੜ ਗਿਆ, ਜਿਹੜੇ ਬਾਕੀ ਦੇ ਬਚਾਅ ਕਰ ਲਈਏ।
ਹੁਣ ਇਹਨਾਂ ਨੂੰ ਲੋਕਾਂ ਨੂੰ ਕੱਢੋਗੇ ਤੇ ਰੱਖੋਗੇ ਕਿੱਥੇ? ਇਹ ਤਾਂ ਸਾਡੇ ਪਿੰਡਾਂ ਵਾਲੇ ਲੋਕ ਹੈਗੇ ਜਿਹੜੇ ਆਪਣੇ ਘਰਾਂ ਦੇ ਦਰਵਾਜ਼ੇ ਖੋਲ੍ਹੇ ਆ, ਕੋਈ ਕੈਂਪ ਤਾਂ ਨਹੀਂ ਲੱਗਾ? ਦੇਖੋ ਮੈਨੂੰ ਦਿਖਾਓ ਕਦੇ ਕੋਈ ਟੈਂਟ ਲੱਗਾ ਹੋਵੇ, ਕੋਈ ਰਾਹਤ ਕੈਂਪ ਸਰਕਾਰ ਵੱਲੋਂ ਲੱਗਾ ਹੋਵੇ। ਤੇਈ ਦੇ ਵਿੱਚ ਤੋਂ ਬਾਅਦ ਕਿਸੇ ਨੂੰ ਕੋਈ ਖਰਾਬਾ ਨਹੀਂ ਮਿਲਿਆ, ਇੱਕ ਰੁਪਈਆ ਨਹੀਂ ਮਿਲਿਆ। ਲੋਕਾਂ ਦੀ ਹਾਲਤ ਉੱਦਾਂ ਹੀ ਆ। ਹੁਣ ਪੱਚੀ ਆ ਗਈ ਆ, ਇਹਦੇ 'ਚ ਵੀ ਕੋਈ ਨਹੀਂ ਮਿਲਣਾ ਕਿਸੇ ਨੂੰ।
ਤੇ ਦੋ ਹਜ਼ਾਰ ਤੇਈ ਚ ਮੁਆਵਜ਼ਾ ਮਿਲਿਆ ਸੀ ਤੁਹਾਨੂੰ?
ਨਹੀਂ ਮਿਲਿਆ ਜੀ। ਰੇਤ ਨਹੀਂ ਚੁੱਕਣ ਦਿੰਦੀ, ਖਰਾਬਾ ਕੀ ਦੇਣਾ ਉਹਨਾਂ ਨੇ।
ਕੋਈ ਝੋਨਾ ਨਹੀਂ, ਕੋਈ ਪੱਠਾ ਨਹੀਂ, ਕੋਈ ਕੁਛ ਨਹੀਂ ਬਚਿਆ, ਸਭ ਤਬਾਹ ਹੋ ਗਿਆ।
Lok Awaz Tv ਦੇਖ ਰਹੇ ਹੋ ਜੀ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਬਾਊਪੁਰ ਜਦੀਦ ਦੇ ਵਿੱਚ ਪਹੁੰਚੇ ਹਾਂ, ਜਿੱਥੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਇੱਕ ਵਾਰ ਤਸਵੀਰਾਂ ਤੁਹਾਨੂੰ ਇਧਰਲੇ ਪਾਸੇ ਦੀਆਂ ਜ਼ਰੂਰ ਦਿਖਾ ਦਿੰਨੇ ਆ ਕਿ ਪਾਣੀ ਦਾ ਪੱਧਰ ਜਿਹੜਾ ਇਸ ਇਲਾਕੇ ਦੇ ਵਿੱਚ ਵੱਧ ਗਿਆ ਹੈ। ਬਿਆਸ ਦਰਿਆ ਦੇ ਬੰਨ ਟੁੱਟਣ ਕਾਰਨ ਅਜਿਹੇ ਹਾਲਾਤ ਇੱਥੇ ਬਣੇ ਹੋਏ ਨੇ। ਤੇ ਜਿੱਥੇ ਇਸ ਇਲਾਕੇ ਦੇ ਵਿੱਚ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਸਮਾਜ ਸੇਵੀ ਪਹੁੰਚ ਰਹੇ ਨੇ, ਸੱਤਾਧਾਰੀ ਰਾਜਨੀਤਿਕ ਲੀਡਰ ਪਹੁੰਚ ਰਹੇ ਨੇ, ਉੱਥੇ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਪਾਂ ਪੰਜਾਬ ਦਰਦੀ ਲੋਕਾਂ ਦੀ ਗੱਲ ਕਰ ਲਈਏ ਜਾਂ ਜਿਹੜੇ ਉਹ ਸਮਾਜ ਸੇਵੀ ਜਿਹੜੇ ਲੋਕਾਂ ਦਾ ਦਰਦ ਜਾਣਨ ਵਾਸਤੇ ਇੱਥੇ ਪਹੁੰਚ ਰਹੇ ਨੇ, ਤਾਂ ਇੱਥੇ ਜਿਹੜੇ ਰਾਜਨੀਤਿਕ ਲੀਡਰਾਂ ਦੀ ਗੱਲ ਕਰ ਲਈਏ ਉਹ ਵੀ ਪਹੁੰਚ ਰਹੇ ਨੇ। ਨਵਤੇਜ ਸਿੰਘ ਚੀਮਾ ਇੱਥੇ ਪਹੁੰਚੇ ਨੇ, ਸਾਬਕਾ ਵਿਧਾਇਕ ਨੇ ਇੱਥੋਂ ਦੇ। ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਬਹੁਤ ਧੰਨਵਾਦ ਤੁਹਾਡਾ ਚੈਨਲ ਦੇਖੀਦਾ ਬਹੁਤ ਆ, ਮਨਿੰਦਰ ਸਿੱਧੂ ਤੁਹਾਡਾ ਚੈਨਲ ਇੱਕ ਬੜਾ ਨਿਰਪੱਖ, ਕਿਉਂ ਸਾਡੇ ਏਰੀਏ 'ਚ ਤੁਸੀਂ ਆਏ ਆ, ਬੜਾ ਨਿਰਪੱਖ ਤੇ ਬਗੈਰ ਡਰ ਤੋਂ ਜਿਹੜਾ ਚਲਾਉਂਦਾ ਆ, ਸਾਨੂੰ ਬਹੁਤ ਵਧੀਆ ਲੱਗਦਾ ਵੀ ਸਰਕਾਰ ਦਾ ਨਹੀਂ ਤੇ ਡਰ ਕੇ ਲੋਕ ਜਾਂ ਪੈਸੇ ਵਾਲੇ ਲੋਕਾਂ ਦੇ ਲੋਕ ਜਿਹੜਾ ਚਲਾਉਂਦੇ ਆ ਵੀ ਦੂਜਿਆਂ ਦੀਆਂ ਤੇ, ਪਰ ਬਹੁਤ ਧੰਨਵਾਦ ਤੁਹਾਡਾ।
ਜੀ। ਧੰਨਵਾਦ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਇਸ ਇਲਾਕੇ ਦੇ ਵਿੱਚ ਪਹੁੰਚੇ ਹੋ, ਪਹਿਲਾਂ ਇਸ ਇਲਾਕੇ ਦੇ ਹਾਲਾਤ ਦੱਸੋ ਜੀ, ਕਿਹੋ ਜਿਹੇ ਹਾਲਾਤ ਹੈ ਜੀ?
ਇਹ ਬਾਊਪੁਰ ਸਾਡਾ ਏਰੀਆ ਪੈਂਦਾ ਜਿੱਥੇ ਸੋਲਾਂ ਪਿੰਡ ਪੈਂਦੇ ਆ। ਸੋਲਾਂ ਪਿੰਡਾਂ ਦੇ ਵਿੱਚੋਂ ਕਾਫੀ ਪਿੰਡ ਬੇਚਰਾਗ ਆ, ਜਿੱਦਾਂ ਦੋ ਚਾਰ ਡੇਰੇ ਲਾ ਲਓ, ਹੁਣ ਬਾਊਪੁਰ ਸਾਂਗਰਾ ਜਾਂ ਪੰਜ ਸੱਤ ਪਿੰਡ ਆ, ਚਾਰ ਹਜ਼ਾਰ ਦੀ ਇੱਥੇ ਆਬਾਦੀ ਆ। ਔਰ ਇੱਥੇ ਕੋਈ ਪੰਦਰਾਂ ਵੀਹ ਹਜ਼ਾਰ ਏਕੜ ਜ਼ਮੀਨ ਜਿਹੜੀ ਦਰਿਆ ਆ ਆ ਦੋ ਜਗ੍ਹਾ ਜਾਂਦਾ ਇੱਦਾਂ, ਇਹ ਵਿੱਚ ਆ। ਇੱਥੇ ਜਦੋਂ ਮੈਂ ਐਮ ਐਲ ਏ ਬਣਿਆ ਸੀ, ਪਹਿਲੀ ਵਾਰੀ ਬਣਿਆ ਉਦੋਂ ਸਰਕਾਰ ਅਕਾਲੀਆਂ ਦੀ, ਦੂਜੀ ਵਾਰੀ ਬਣਿਆ ਸਰਕਾਰ ਸਾਡੀ ਆਈ ਸਤਾਰਾਂ 'ਚ। ਉਦੋਂ ਮੈਂ ਕਿਹਾ ਮੈਂ ਆਪ ਆ ਨਾਲ ਹੀ ਮੇਰਾ ਹੈਗਾ ਪਿੰਡ, ਸਾਡਾ ਘਰ ਖੱਤਿਆਂ, ਸਾਰੀ ਉਮਰ ਇੱਥੇ ਰਹੇ ਆ। ਅਤੇ ਮੈਂ ਉਦੋਂ ਜਦੋਂ ਆਉਂਦਾ ਹੁੰਦਾ ਸੀ ਹਰ ਸਾਲ ਹੜ੍ਹ, ਅਤੇ ਦੇਖੀਦਾ ਸੀਗਾ ਪਾਣੀ, ਤੇ ਮੇਰੇ ਸਾਹਮਣੇ ਇੱਕ ਬੰਦਾ ਸੱਪ ਲੜ ਕੇ ਮਰ ਗਿਆ, ਬੇੜੀ ਦੁੱਖੋਂ ਹੀ ਪਾਰ ਨਹੀਂ ਆਇਆ। ਮੈਂ ਉੱਦਣ ਮਨ 'ਚ ਧਾਰ ਲਿਆ ਵੀ ਇਹ ਪੁਲ ਜ਼ਰੂਰ ਬਣਾ ਕੇ ਦੇਣਾ। ਉੱਨੀ ਦੇ ਵਿੱਚ ਜਦੋਂ ਹੜ੍ਹ ਆਇਆ, ਸਾਰਾ ਕੁਛ ਹੋਇਆ, ਉਦੋਂ ਤੋਂ ਇਹ ਪੁਲ ਜਿਹੜਾ ਅਸੀਂ ਲੋਕਾਂ ਨੂੰ ਬਣਾ ਕੇ ਦਿੱਤਾ ਹਲਕੇ ਨੂੰ। ਜਿਹੜਾ ਇਹ ਪੁਲ ਪਹਿਲੀ ਵਾਰੀ ਆ ਵੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਲੋਕ ਨਾਲ ਜੁੜੇ ਆ। ਇਹ ਤੇ ਇਹ ਨਾਲ ਸਹੂਲਤ ਇਹ ਹੋ ਗਈ ਵੀ ਅੱਜ ਤੁਸੀਂ ਇੱਥੇ ਆ ਕੇ ਖੜ੍ਹੇ ਆ, ਨਹੀਂ ਤਾਂ ਤੁਹਾਡੇ ਕੋਲ ਦਰਿਆ ਦੇ ਪਰਲੇ ਬੰਨੇ ਜਾ ਕੇ ਖਲੋਣਾ ਪੈਣਾ ਸੀ। ਉੱਥੋਂ ਤੁਸੀਂ ਕਦੋਂ ਆਉਂਦੇ ਕਦੋਂ ਜਾਂਦੇ, ਵਿੱਚੋਂ ਦੀ ਬਹੁਤ ਤੇਜ਼ ਪਾਣੀ ਆ। ਤੋ ਇਹ ਜਿਹੜੀਆਂ ਚੀਜ਼ਾਂ ਉੱਨੀ ਦੇ ਵਿੱਚ ਜਦੋਂ ਹੜ੍ਹ ਆਇਆ ਸਾਨੂੰ ਸਤਲੁਜ ਨੇ ਮਾਰਿਆ। ਤੇਈ ਦੇ ਵਿੱਚ ਵੀ ਉਦੋਂ ਉੱਨੀ 'ਚ ਚਲੋ ਸਤਲੁਜ ਨੇ ਜਿਹੜਾ ਨੁਕਸਾਨ ਕੀਤਾ, ਹਰ ਇੱਕ ਬੰਦੇ ਨੂੰ ਖਰਾਬਾ ਦਿੱਤਾ, ਵੀ ਕਣਕ ਬੀਜਣ ਲਈ ਬੀਜ ਦਿੱਤਾ ਫ੍ਰੀ, ਹਰ ਤਰ੍ਹਾਂ ਦੀ ਸਹੂਲਤ ਕੀਤੀ, ਰਾਸ਼ਨ ਪਾਣੀ ਹਰ ਚੀਜ਼ ਦਿੱਤਾ। ਤੇਈ 'ਚ ਹੜ੍ਹ ਆਇਆ, ਤੇਈ 'ਚ ਇੱਕ ਰੁਪਈਆ ਨਹੀਂ ਕਿਸੇ ਨੂੰ ਮਿਲਿਆ ਤਾਂ ਦੱਸ ਦਿਓ ਮੈਨੂੰ, ਇੱਕ ਰੁਪਈਆ ਮੇਰੇ ਏਰੀਏ 'ਚੋਂ ਪਤਾ ਕਰ ਲਿਓ ਕਿਸੇ ਨੂੰ ਮਿਲਿਆ।
ਤੁਸੀਂ ਭਗਵੰਤ ਮਾਨ ਸਾਹਿਬ ਦਾ ਭਾਸ਼ਣ ਨਹੀਂ ਸੁਣਿਆ? ਉਹ ਕਹਿੰਦੇ ਅਸੀਂ ਤਾਂ ਮੁਰਗੀ ਦਾ, ਬੱਕਰੀ ਦਾ, ਅਸੀਂ ਤਾਂ ਹਰੇਕ ਨੁਕਸਾਨ ਦਾ ਮੁਆਵਜ਼ਾ ਦਿੱਤਾ ਜੀ।
ਉਹ ਫਿਰ ਉਹੀ ਨਾ, ਮੈਂ ਲੋਕੀ ਮੈਨੂੰ ਪੁੱਛਦੇ ਵੀ ਭਗਵੰਤ ਮਾਨ ਸਾਹਿਬ ਨੇ, ਸੀ ਐਮ ਸਾਹਿਬ ਨੇ, ਸਰਕਾਰ ਨੇ ਗੱਲ ਕਹੀ ਸੀ ਵੀ ਮੁਰਗੀ ਤੇ ਬੱਕਰੀ ਦਾ ਮੁਆਵਜ਼ਾ ਦੇਵਾਂਗੇ। ਮੈਂ ਕਿਹਾ ਤੁਸੀਂ ਸੁਣਿਆ ਗਲਤ ਆ, ਉਹਨਾਂ ਨੇ ਮੁਰਗੀ ਬੱਕਰੀ ਦਾ ਕਿਹਾ ਸੀ, ਕੋਈ ਤੁਹਾਨੂੰ ਖਰਾਬੇ ਦਾ, ਜ਼ਮੀਨ ਦਾ, ਫਸਲਾਂ ਥੋੜ੍ਹਾ ਕਿਹਾ ਸੀਗਾ। ਤੋ ਇਹ ਤੇ ਇੱਕ ਕਹਿਣ ਦੀਆਂ ਗੱਲਾਂ ਹੋ ਰਿਹਾ, ਕਰਨ ਦੀਆਂ ਹੋਰ ਆ, ਗਰਾਊਂਡ 'ਤੇ ਆ ਕੇ ਜਿਹੜਾ ਦੇਖਣਾ ਚਾਹੀਦਾ। ਤੇਈ ਦੇ ਵਿੱਚ ਤੋਂ ਬਾਅਦ ਕਿਸੇ ਨੂੰ ਕੋਈ ਖਰਾਬਾ ਨਹੀਂ ਮਿਲਿਆ, ਇੱਕ ਰੁਪਈਆ ਨਹੀਂ ਮਿਲਿਆ, ਲੋਕਾਂ ਦੀ ਹਾਲਤ ਉੱਦਾਂ ਹੀ ਆ। ਹੁਣ ਪੱਚੀ ਆ ਗਈ ਆ, ਇਹਦੇ 'ਚ ਵੀ ਕੋਈ ਨਹੀਂ ਮਿਲਣਾ ਕਿਸੇ ਨੂੰ।
ਦੋ ਹਜ਼ਾਰ ਤੇਈ ਦੇ ਹਾਲਾਤ ਮਾੜੇ ਸੀਗੇ ਜਾਂ ਦੋ ਹਜ਼ਾਰ ਤੇਈ ਦੇ ਜ਼ਿਆਦਾ ਹਾਲਾਤ ਮਾੜੇ ਆ ਜੀ?
ਨਹੀਂ, ਇੱਕੋ ਜਿਹੇ ਬਰਾਬਰ ਹੀ ਆ। ਤੇਈ ਦੇ ਵਿੱਚ ਇਹ ਆ ਵੀ ਪਰਲਾ ਏਰੀਆ ਸਾਡਾ ਸਤਲੁਜ ਨੇ ਮਾਰ ਕੀਤੀ ਸੀ, ਐਤਕੀ ਸਤਲੁਜ ਥੱਲੇ ਆ ਤੇ ਬਿਆਸ ਨੇ ਜਿਹੜਾ ਸਾਰਾ ਏਰੀਆ 'ਚ ਮਾਰ ਕੀਤੀ ਆ। ਇਹ ਤੇ ਜਿੱਦਾਂ ਨਾ ਹਰ ਬਰਸਾਤੀ ਸੀਜ਼ਨ ਤੋਂ ਪਹਿਲਾਂ ਸਰਕਾਰ ਮੀਟਿੰਗਾਂ ਕਰਦੀ ਆ, ਜਿੱਥੇ ਪਤਾ ਹੋਵੇ ਆਪਾਂ ਨੂੰ ਇਹੋ ਜਿਹੇ ਹਾਲਾਤ ਹੁੰਦੇ ਆ, ਉੱਥੇ ਤਿੰਨ ਮਹੀਨੇ ਪਹਿਲਾਂ ਸਰਕਾਰ ਹਰ ਇੱਕ ਡਿਪਾਰਟਮੈਂਟ ਨਾਲ ਮੀਟਿੰਗ ਕਰਦੀ ਆ, ਡੀ ਸੀ ਵਿੱਚ, ਐਮ ਐਲ ਏ ਵਿੱਚ, ਸਾਰੇ। ਪਰ ਇਹਨਾਂ ਨੇ ਕਦੀ ਕੋਈ ਤਿੰਨ ਸਾਲ ਹੋ ਗਏ ਜਦੋਂ ਸਰਕਾਰ ਬਣੀ ਆ, ਕੋਈ ਮੀਟਿੰਗ ਕੀਤੀ ਨਹੀਂ ਵੀ ਕੀ ਪ੍ਰਬੰਧ ਕਰਨਾ, ਕੀ ਕਰਨਾ, ਬੰਨਾਂ ਤੇ ਗੇੜਾ, ਕਿੱਥੇ ਬੰਨ ਕੱਚੇ ਆ, ਕਿੱਥੇ ਬੰਨ ਨੀਵਾਂ ਆ, ਕਿੱਥੇ ਕੋਈ ਪੱਥਰ ਲੱਗਣ ਵਾਲੇ, ਕਿੱਥੇ ਕੁਝ ਲੱਗਣ ਵਾਲਾ। ਤਿੰਨ ਮਹੀਨੇ ਪਹਿਲਾਂ ਚਾਕ ਆਊਟ ਕਰਦੇ ਸੀ। ਇਹਨਾਂ ਨੇ ਕਦੀ ਕੋਈ ਮੀਟਿੰਗ ਨਹੀਂ ਕੀਤੀ। ਅੱਜ ਪੁਲ ਬਣਿਆ, ਇੱਥੇ ਆ ਕੇ ਲਾਲ ਜੈਕਟਾਂ ਪਾ ਲੈਂਦੇ ਆ, ਸਾਡੇ ਸਾਥੀ ਮੰਡ ਵਾਲੇ ਵੀ ਖੜੇ ਆ, ਕਹਿੰਦੇ ਸਾਨੂੰ ਵੋਟ ਵੀ ਨਹੀਂ ਦਿੰਦੇ ਕਿਸ਼ਤੀਆਂ।
ਆ ਬੋਰਡ ਦਿੱਤੇ ਤਾਂ ਹੋਏ ਜੀ, ਇੱਕ ਵਾਰ ਆ ਬੋਰਡ ਜ਼ਰੂਰ ਦਿਖਾਇਓ।
ਇਹ ਇਹ ਲੋਕਾਂ ਇਹ ਇਹ ਲੋਕਾਂ ਦੇ ਆਪਦੇ ਆ, ਇਹ ਲੋਕਾਂ ਦੇ ਆਪਦੇ ਆ, ਇੰਜਨ ਵਾਲਾ ਬੋਟ।
ਆ ਆ ਜਿਹੜੇ ਆ ਜੀ, ਆ ਆ ਬੋਰਡ ਦਿੱਤੇ ਆ ਜਿਹੜੇ।
ਇੰਜਨ ਵਾਲੇ ਬੋਟ ਕਹਿੰਦੇ ਸਾਨੂੰ ਦਿੰਦੇ ਨਹੀਂ, ਵੀ ਸਾਨੂੰ ਦੇਣ ਤਾਂ ਅਸੀਂ ਜਾਈਏ ਉੱਥੇ। ਉੱਥੇ ਆਪ ਹੀ ਆਉਂਦੇ ਆ, ਜੈਕਟਾਂ ਪਾ ਕੇ ਚਲੇ ਜਾਂਦੇ ਆ, ਉੱਥੇ ਗੇੜਾ ਕੱਢ ਕੇ ਆ ਜਾਂਦੇ ਆ। ਆ ਪੁੱਛ ਲਓ ਕਿਸੇ ਨੂੰ ਮੰਡ ਵਾਲੇ ਨੂੰ ਜਿਹੜੇ ਨੂੰ ਬੋਟ।
ਇੱਥੇ ਤਾਂ ਭਾਈ ਸਾਹਿਬ ਸੰਤ ਬਲਵੀਰ ਸਿੰਘ ਸੀਚੇਵਾਲ ਵੀ ਪਹੁੰਚ ਰਹੇ ਨੇ, ਉਹ ਤਾਂ ਕਹਿੰਦੇ ਅਸੀਂ ਪਲ ਪਲ ਦੀ ਅਪਡੇਟ ਲੈ ਰਹੇ ਹਾਂ, ਲੋਕਾਂ ਦੀ ਮਦਦ ਕਰ ਰਹੇ ਹਾਂ ਜੀ।
ਬਿਲਕੁਲ, ਸੀਚੇਵਾਲ ਸਾਹਿਬ, ਬਾਬਾ ਸੀਚੇਵਾਲ ਜੀ ਆਪਣੇ ਤੌਰ ਤੇ ਕਰ ਰਹੇ ਆ, ਸਰਕਾਰ ਨਾਲ ਵੱਲੋਂ ਨਹੀਂ। ਉਹ ਤੇ ਹਰ ਸਾਲ ਹੀ ਹੁੰਦਾ ਆ। ਇਹ ਤੇ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਵੀ, ਬਾਬਾ ਬਲਵੀਰ ਸਿੰਘ ਸੀਚੇਵਾਲ ਜੀ, ਉਹ ਆਪਣੇ ਤੌਰ ਤੇ ਕਰ ਰਹੇ। ਉਹ ਕਿਹੜਾ ਹੁਣ ਹੁਣ ਕਰ ਰਹੇ? ਤੇ ਸ਼ੁਰੂ ਤੋਂ ਜਦੋਂ ਤੋਂ ਸੰਤ ਬਣੇ ਆ ਇੱਥੇ, ਉਦੋਂ ਦਾ ਸਾਰਿਆਂ ਨੇ ਦੇਣ ਬੜੀ ਵੱਡੀ ਆ, ਕਿਉਂ ਸਾਰੇ ਜਣੇ ਇਕੱਠੇ ਸਾਥ ਦੇਣਗੇ। ਸਰਕਾਰ ਵੱਲੋਂ ਨਹੀਂ ਕੋਈ ਸਾਥ ਜ਼ਿਆਦਾ।
ਭਗਵੰਤ ਮਾਨ ਸਾਹਿਬ ਨੇ ਕੋਈ ਪੋਸਟ ਨਹੀਂ ਪਾਈ ਹੜ੍ਹਾਂ ਨੂੰ ਲੈ ਕੇ ਜੀ?
ਨਹੀਂ, ਮੈਂ ਤਾਂ ਦੇਖੀ ਨਹੀਂ, ਤੁਸੀਂ ਕੋਈ ਦੇਖੀ ਹੋਵੇ ਦੱਸ ਦਿਓ। ਇੰਨਾ ਚਿਰ ਹੋ ਗਿਆ ਸਾਰੇ ਤੁਹਾਡੇ ਚੈਨਲਾਂ ਨੂੰ ਰੌਲਾ ਪਾਉਂਦੇ ਨੇ। ਪੋਸਟ ਦੀ ਗੱਲ ਸੁਣ ਲਓ, ਹੁਣ ਉਦੋਂ ਬੰਨ ਟੁੱਟਾ, ਚਾਰ ਦਿਨ ਪਹਿਲਾਂ ਟੁੱਟਾ ਉੱਥੇ, ਉੱਥੋਂ ਬੰਨ ਟੁੱਟਾ, ਸਵੇਰੇ ਅਸੀਂ ਖੜੇ ਰਹੇ ਦੋ ਘੰਟੇ, ਵੀਡੀਓ ਗਈ ਤੁਹਾਡੇ ਮੀਡੀਆ ਦੇ ਜ਼ਰੀਏ ਲੋਕਾਂ ਤੱਕ ਗਿਆ। ਅਗਲੇ ਦਿਨ ਡੀ ਸਾਹਿਬ ਆ ਗਏ। ਪਹਿਲੋਂ ਕੋਈ ਸਰਕਾਰ ਕੋਈ ਐਡਾ ਵੱਡਾ ਅਮਲਾ ਫੈਲਾ ਹੁੰਦਾ, ਪਟਵਾਰੀ, ਸੈਕਟਰੀ, ਹਰ ਤਰ੍ਹਾਂ ਦਾ ਅਮਲਾ ਫੈਲਾ ਹੁੰਦਾ, ਪੁਲਿਸ। ਸਰਕਾਰ ਨੂੰ ਤਾਂ ਪਲ ਪਲ ਦੀ ਰਿਪੋਰਟ ਚਾਹੀਦੀ ਆ। ਉਹਨਾਂ ਨੂੰ ਤਾਂ ਉਦੋਂ ਪਤਾ ਲੱਗਦਾ ਜਿੱਥੇ ਮੈਂ ਜਾਂਦਾ ਆ, ਉੱਥੋਂ ਅਗਲੇ ਦਿਨ ਤੁਸੀਂ ਉਦੋਂ ਟੀਵੀ ਤੇ ਲਾ ਦਿੰਦੇ ਆ, ਉੱਥੋਂ ਵੇਖ ਕੇ ਪ੍ਰਸ਼ਾਸਨ ਤੁਰ ਪੈਂਦਾ। ਅਗਲੇ ਦਿਨ ਟਰੈਕਟਰ ਟਰੈਕਟਰ ਤੇ ਚੜ੍ਹ ਕੇ ਆ ਗਿਆ। ਹੁਣ ਬਾਗੂਵਾਲ ਪਿੰਡ ਆ ਸਾਡਾ ਉੱਥੇ ਤੇ ਕੰਮੇਵਾਲ ਸਾਰਾ ਡੁੱਬ ਗਿਆ ਪਿੰਡ। ਉਹ ਤੁਸੀਂ ਬੰਨ੍ਹ ਦੇ ਨਾਲ ਜਾਇਓ ਫੱਤੂ ਢਿੰਗੇ ਦੇ ਅਗਲੇ ਬੰਨੇ ਬਾਗੂਵਾਲ ਕੰਮੇਵਾਲ। ਮੈਂ ਗਿਆ ਜਿੱਦਣ ਪਾਣੀ ਫੁੱਟ ਫੁੱਟ ਤੋਂ ਉੱਪਰ ਘਰਾਂ 'ਚ ਵੜ ਗਿਆ, ਉੱਥੋਂ ਅਗਲੇ ਦਿਨ ਪ੍ਰਸ਼ਾਸਨ ਜਾਂਦਾ ਸ਼ਾਮ ਨੂੰ। ਪਹਿਲੋਂ ਕੋਈ ਪਤਾ ਨਹੀਂ ਲੱਗਦਾ ਵੀ ਸਾਨੂੰ ਪਤਾ ਲੱਗ ਜਾਂਦਾ ਵੀ ਪਾਣੀ ਆ ਗਿਆ, ਆਹ ਹਾਲਾਤ ਹੋ ਗਏ। ਸਰਕਾਰ ਨੂੰ ਕੋਈ ਉਸ ਚੀਜ਼ ਦਾ ਚਿੰਤਾ।
ਇਹ ਫਸਲਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਫਸਲਾਂ ਦਾ ਦੇਖੋ, ਕਿੱਲਾ ਇੱਕ ਜਿਹੜਾ ਨਾ ਝੋਨੇ ਦਾ ਲੱਗਦਾ, ਅੱਜ ਝੋਨੇ ਤੇ ਸਾਰਾ ਖਰਚਾ ਹੋ ਗਿਆ, ਅੱਠ ਤੋਂ ਦਸ ਹਜ਼ਾਰ ਰੁਪਈਆ ਇੱਕ ਕਿੱਲੇ ਤੇ ਖਰਚਾ ਹੋ ਗਿਆ।
ਤੇ ਜੇ ਆਪਾਂ ਏਕੜ ਦੀ ਗੱਲ ਕਰ ਲਈਏ, ਇਹ ਅੰਦਾਜ਼ਨ ਕਿੰਨੇ ਕੁ ਏਕੜ ਦਾ ਨੁਕਸਾਨ ਹੋ ਗਿਆ ਜੀ?
ਇਹ ਮੈਂ ਤੁਹਾਨੂੰ ਸਾਰਾ ਦੱਸਦਾ ਜਿਹੜਾ ਪਾ ਲਾ ਕੇ ਨਾ, ਹਜੇ ਸਾਡਾ ਵੀਹ ਹਜ਼ਾਰ ਏਕੜ ਪਰਮਾਤਮਾ ਸੁੱਖ ਰੱਖੇ ਬਚਿਆ ਆਲੀ ਵੱਲ, ਤੇ ਇੱਧਰ ਜਿਹੜਾ ਆ ਉਹ ਚਾਲੀ ਤੋਂ ਪੰਜਾਹ ਹਜ਼ਾਰ ਏਕੜ ਤੋਂ ਉੱਪਰ ਨੁਕਸਾਨ ਹੋ ਗਿਆ।
ਬਿਲਕੁਲ, ਇੱਕ ਵਾਰ ਆਪਾਂ ਤਸਵੀਰਾਂ ਜ਼ਰੂਰ ਅੱਗੇ ਹੋ ਕੇ ਦਿਖਾ ਦਿੰਨੇ ਆ ਕਿ ਜਿੱਥੇ ਦੇ ਜਿੱਥੇ ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੋਏਗੀ, ਉੱਥੇ ਉੱਥੇ ਤੱਕ ਤੁਹਾਨੂੰ ਪਾਣੀ ਹੀ ਦਿਖਾਈ ਦਿੰਦਾ ਹੋਏਗਾ। ਤਾਂ ਹਜ਼ਾਰਾਂ ਏਕੜ, ਜਿਸ ਤਰੀਕੇ ਦੇ ਨਾਲ ਨਵਤੇਜ ਚੀਮਾ ਹੋਣਾ ਨੇ ਜਿਹੜਾ ਦਾਅਵਾ ਕੀਤਾ ਵੀ ਭਾਈ ਹਜ਼ਾਰਾਂ ਏਕੜ ਜਿਹੜਾ ਫਸਲ ਦੀ ਤਬਾਹੀ ਹੋ ਗਈ ਹੈ, ਫਿਰ ਇਹਦੀ ਭਰਪਾਈ ਭਗਵੰਤ ਮਾਨ ਸਰਕਾਰ ਕਰੂ ਜੀ?
ਜਿੱਦਾਂ ਦੀ ਤੇਜ਼ ਕੀਤੀ ਉਦਾਂ ਦੀ ਹੁਣ ਭਰਪਾਈ ਹੋ ਜਾਊਗੀ। ਲੋਕਾਂ ਨੂੰ ਆਪ ਹੀ ਕਰਨੀ ਪੈਣੀ ਆ, ਲੋਕਾਂ ਨੇ ਆਸ ਵੀ ਨਹੀਂ ਰੱਖੀ।
ਇਹ ਦੋ ਹਜ਼ਾਰ ਤੇਈ ਚ ਮੁਆਵਜ਼ਾ ਮਿਲਿਆ ਸੀ ਤੁਹਾਨੂੰ?
ਨਹੀਂ ਮਿਲਿਆ ਜੀ। ਰੇਤਾ ਨਹੀਂ ਚੁੱਕਣ ਦਿੰਦੀ, ਖਰਾਬਾ ਕੀ ਦੇਣਾ ਉਹਨਾਂ ਨੇ।
ਹੂੰ
ਮੈਂ ਦੱਸਦਾ
ਆਹ ਵੀ ਜਿਹੜੇ ਤੁਸੀਂ ਖਲੋਤੇ ਇੱਥੇ ਆਣ ਕੇ, ਤੁਸੀਂ ਜਿਹੜੇ ਖਲੋਤੇ ਇੱਥੇ ਆਣ ਕੇ, ਇਹ ਵੀ ਆਪਣੇ ਐਮ ਐਲ ਏ ਸਾਹਿਬ ਦੇ ਦੇਣ ਨਾਲ ਖਲੋਤੇ ਆ। ਜਿਹੜਾ ਪੁਲ ਵੱਜਾ, ਜਿਹੜੇ ਇੰਨੇ ਆਣ ਕੇ ਇੱਥੇ ਲੰਗਰ ਲੱਗੇ ਜਿੱਥੇ ਆਣ ਕੇ, ਉਹ ਧੰਨਵਾਦ ਇਹਨਾਂ ਦਾ। ਜਿਹੜੇ ਇੰਨਾ ਇੰਨਾ ਪਿੰਡਾਂ ਜਿਹੜਾ ਮੇਲੇ ਵਿਖਾ ਦਿਆ, ਯਾਤਰਾ ਵਿਖਾ ਤਾ ਜਿਹੜਾ ਉਹਨਾਂ ਨੇ। ਹੈਂ,
ਇਹ ਸਰਕਾਰੀ ਡਾਕਟਰੀ ਟੀਮਾਂ ਤੁਹਾਡੇ ਕੋਲ ਪਹੁੰਚੀਆਂ ਜੀ?
ਮੈਂ ਤਾਂ ਅੱਗੇ ਵੀ ਗੱਲ ਕੀਤੀ ਆ, ਖੁਰਕ ਨੂੰ ਉਹ ਗੋਲੀਆਂ, ਟੱਟੀਆਂ ਨੂੰ ਉਹ ਗੋਲੀਆਂ, ਤੇ ਬੁਖਾਰ ਨੂੰ ਉਹ ਗੋਲੀਆਂ, ਸਿਰ ਪੀੜ ਨੂੰ ਉਹ ਗੋਲੀਆਂ। ਲਿਆਓ ਕਿਹੜੀ ਬਲੱਡ ਕਿਹੜਾ ਚੈੱਕ ਕਰਦੇ ਇੱਥੇ, ਇਹਦਾ ਕੋਈ ਆਪਣਾ ਟੈਸਟ ਕਿਹਦਾ ਕਰਦੇ ਆ? ਹੈਂ, ਲਿਆਉਂਦੇ ਨੇ ਅਸੀਂ ਆਪਦੀਆਂ ਜਾ ਕੇ ਦਵਾਈਆਂ, ਆਵੇ ਜਾਂਦੇ ਦੋ ਜਣੇ ਦਵਾਈਆਂ ਗੋਲੀਆਂ ਵਿੱਚ ਸੁੱਟਦੀਆਂ।
ਠੀਕ ਹੈ, ਠੀਕ ਹੈ।
ਹਾਂਜੀ।
ਇਹ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਸੀਗਾ, ਉਹਦਾ ਮੁਆਵਜ਼ਾ ਮਿਲਿਆ ਸੀ ਤੁਹਾਨੂੰ?
ਕੁਛ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ।
ਨੁਕਸਾਨ ਦੋ ਹਜ਼ਾਰ ਤੇਈ ਨਾਲੋਂ ਐਤਕੀ ਵੱਧ ਹੋਇਆ ਤੁਹਾਡਾ ਜੀ?
ਐਸੇ ਵੀ ਜ਼ਿਆਦਾ ਹੋ ਗਿਆ, ਅੱਗੇ ਨਾਲੋਂ ਜ਼ਿਆਦਾ ਹੋ ਗਿਆ ਜੀ।
ਹੂੰ ਉਮੀਦ ਹੈ ਕਿ ਭਗਵੰਤ ਮਾਨ ਸਰਕਾਰ ਵੱਲੋਂ ਤੁਹਾਨੂੰ ਮੁਆਵਜ਼ਾ ਮਿਲੂਗਾ?
ਕੁਛ ਨਹੀਂ ਮਿਲੇਗਾ ਜੀ, ਦੇਗਾ ਨਹੀਂ ਕੁਛ ਵੀ ਕੰਜਰ।
ਹੂੰ
ਆਗਰ ਬੋਰਡ ਜਾਂਦੇ ਆ ਉਹ।
ਇਹ ਦੋ ਹਜ਼ਾਰ ਤੇਈ ਨਾਲੋਂ ਵੱਧ ਨੁਕਸਾਨ ਹੋਇਆ ਜਾਂ ਘੱਟ ਹੋਇਆ ਜੀ?
ਵੱਧ ਹੋਇਆ ਜੀ, ਵੱਧ ਹੋਇਆ, ਵੱਧ ਹੋਇਆ। ਕੋਈ ਵੇਖ ਲਓ, ਦਿਖਾ ਦਿਓ ਕਿਤੇ ਕੋਈ ਏਰੀਆ ਬਚਿਆ ਨਹੀਂ, ਕੋਈ ਝੋਨਾ ਨਹੀਂ, ਕੋਈ ਪੱਠਾ ਨਹੀਂ, ਕੋਈ ਕੁਛ ਨਹੀਂ ਬਚਿਆ, ਸਭ ਤਬਾਹ ਹੋ ਗਿਆ।
ਤੁਹਾਡੇ ਵਾਸਤੇ ਪ੍ਰਬੰਧ ਕਿਹੋ ਜਿਹੇ ਸਰਕਾਰ ਵੱਲੋਂ ਕੀਤੇ ਗਏ ਆ? ਐਸਡੀਆਰਐਫ ਦੀਆਂ ਟੀਮਾਂ ਕੀ ਲੱਗੀਆਂ ਨੇ? ਕੀ ਮੈਡੀਕਲੀ ਜਿਹੜੀ ਤੁਹਾਨੂੰ ਸਹੂਲਤ ਦੇਣ ਵਾਸਤੇ ਇੱਥੇ ਟੀਮਾਂ ਪਹੁੰਚੀਆਂ ਜੀ?
ਕੋਈ ਨਹੀਂ ਜੀ, ਤੁਸੀਂ ਇੱਥੇ ਦਿਖਾ ਦਿਓ ਕੈਮਰਾ ਘੁਮਾ ਕੇ ਕਿਤੇ ਹੈਗੇ ਕੋਈ ਕੋਈ ਡਾਕਟਰ ਦੀ ਟੀਮ ਜਾਂ ਕੁਛ ਹੈਗਾ ਕੋਈ? ਤੇ ਕੁਛ ਨਹੀਂ ਆਇਆ ਸਾਡੇ ਕੋਲ। ਅੱਗੇ ਵੀਰ ਜੀ ਹੁਣੀ ਦੱਸ ਹੀ ਚੁੱਕੇ ਆ ਵੀ ਇੱਕ ਗੋਲੀਆਂ ਜੇ ਆਏ ਵੀ ਕੋਈ ਪੱਤਾ ਉਹ ਫੜਾਈ ਜਾਣਾ ਸਾਰਿਆਂ ਨੂੰ। ਜੇ ਬੁਖਾਰ ਚੜਿਆ ਢਿੱਡ ਪੀੜ ਨਾਲ ਕਿੱਦਾਂ ਆਰਾਮ ਆਜੂ? ਢਿੱਡ ਪੀੜ ਦੀ ਗੋਲੀਆਂ ਆਰਾਮ ਆਜੂ ਬੁਖਾਰ ਨੂੰ? ਕੋਈ ਨਹੀਂ ਗਾ ਜੀ, ਕੋਈ ਇਲਾਜ ਨਹੀਂ ਆ। ਆਹ ਜਿਹੜੇ ਪੁਲ ਤੇ ਖੜੇ, ਅੱਗੇ ਵੀ ਇਹਨਾਂ ਜ਼ਿਕਰ ਕੀਤਾ, ਚੀਮਾ ਸਾਹਿਬ ਦੀ ਦੇਣ ਆ, ਸਰਕਾਰ ਹੀ ਇਹਨਾਂ ਦੀ, ਆਹ ਪੁਲ ਬਣਾਇਆ ਇਹਨਾਂ ਨੇ ਤੇ ਆਹ ਜਿਹੜੇ ਇੱਥੋਂ ਤੱਕ ਪਹੁੰਚੇ ਆ। ਤੇ ਇੱਥੇ ਆ ਕੇ ਜਿਹੜਾ ਚਲੋ ਜਿਹੜਾ ਵੀ ਆਉਂਦਾ ਵਾ ਭੈਣ ਭਰਾ ਕੋਈ ਜਾਂ ਆਮ ਜਨਤਾ ਆਉਂਦੀ ਹੈ ਜਿਹੜੀ ਸੇਵਾ ਕਰਦੀ ਇੱਥੇ, ਕੋਈ ਪੱਠੇ ਦੀ, ਚਾਰੇ ਦੀ ਜਾਂ ਕੋਈ ਉਹ ਲੈ ਕੇ ਆਉਂਦੇ ਆ, ਪੁਲ ਦੇ ਰਾਹ ਇੱਧਰ ਲੰਘਦੇ ਆ, ਹੋਰ ਤੇ ਕੋਈ ਨਹੀਂ। ਜਾਂ ਬਾਬਾ ਜੀ ਹੁਣੀ ਉਹ ਲੰਗਰ ਲਾ ਕੇ ਬੈਠੇ ਆ। ਬਾਬਾ ਕੋਈ ਨਹੀਂ, ਸਰਕਾਰ ਵੱਲੋਂ ਕੋਈ ਸਾਨੂੰ ਤਾਂ ਕੋਈ ਮਿਲਿਆ ਨਹੀਂ ਜੀ।
ਸਰਕਾਰ ਵੱਲੋਂ ਜੀ
ਅਸੀਂ ਐਵੇਂ ਕਹਿ ਰਹੀ ਅਜੇ ਤੱਕ ਤੇ ਕੋਈ ਨਹੀਂ ਆਇਆ, ਬਾਕੀ ਗਾਂਹ ਦਾ ਪਤਾ ਨਹੀਂ ਕੋਈ ਆਉਂਦਾ ਕਿ ਨਹੀਂ।
ਬਿਲਕੁਲ। ਹਾਂ ਸਰਦਾਰ ਸਾਹਿਬ, ਅੱਗੇ ਨੂੰ ਆ ਜਾਓ ਤੁਸੀਂ। ਇਹ ਦੋ ਹਜ਼ਾਰ ਤੇਈ ਨਾਲੋਂ ਇਸ ਵਾਰ ਦੇ ਹਾਲਾਤ ਕਿਹੋ ਜਿਹੇ ਆ ਜੀ?
ਨਾ ਤੇ ਉਦੋਂ ਹੀ ਮਤਲਬ ਕਿ ਬਹੁਤ ਨਾਜ਼ੁਕ ਸਥਿਤੀ ਸੀ, ਘਰਾਂ 'ਚ ਪਾਣੀ ਪੈ ਗਿਆ ਤੇ ਹੁਣ ਵੀ ਪੈ ਗਿਆ। ਬਾਕੀ ਜਿਹੜੀ ਬੇਨਤੀ ਹੈ, ਪਾਣੀ ਹੌਲੀ ਹੌਲੀ ਡਾਫ ਲਾ ਕੇ ਤੇ ਦੋ ਦੋ ਚਾਰ ਚਾਰ ਇੰਚ ਪੰਦਰਾਂ ਸੋਲਾਂ ਦਿਨਾਂ ਦੇ ਵਿੱਚ ਪਾਣੀ ਚੜਾਇਆ ਗਿਆ। ਜੇ ਅੱਗੇ ਰਿਲੀਵ ਕੀਤਾ ਜਾਂਦਾ ਤੇ ਨਾ ਅਗਲੇ ਕਿਸਾਨ ਵੀ ਬਚ ਜਾਂਦੇ ਤੇ ਅਸੀਂ ਵੀ ਬਚ ਜਾਂਦੇ। ਗਲ ਘੁੱਟ ਕੇ ਸਾਨੂੰ ਮਾਰਿਆ ਗਿਆ ਵਾ। ਹੁਣ ਵੀ ਅਸੀਂ ਮੰਗ ਇਹੀ ਕਰਦੇ ਹਾਂ ਕਿ ਪਿੱਛੋਂ ਬਾਰਿਸ਼ਾਂ ਹੋ ਰਹੀਆਂ ਵਾ, ਸਾਨੂੰ ਮਾਰ ਚੁੱਕੇ ਇਹਨਾਂ, ਅੱਗੇ ਮਾਰਨਾ ਤੇ ਪਾਣੀ ਰਿਲੀਵ ਕਰਨ ਘਰਾਂ 'ਚ ਜਿਹੜਾ ਪਾਣੀ ਜਿਹੜੇ 'ਚ ਵੜ ਗਿਆ ਵਾ ਉਹ ਤੇ ਵੜ ਗਿਆ, ਜਿਹੜੇ ਬਾਕੀ ਦੇ ਬਚਾਅ ਕਰ ਲਈਏ। ਤੇ ਜਿਹੜੀਆਂ ਸਹੂਲਤਾਂ ਵਾ ਉਹ ਇੱਥੇ ਪਹੁੰਚਦੀਆਂ, ਪਰ ਜਿਹੜੇ ਡੇਰਿਆਂ ਦੇ ਉੱਤੇ ਜਾਣਾ ਵਾ ਉਹ ਬੋਟਾਂ ਦਾ ਚੱਲਣਾ ਬੜਾ ਮੁਸ਼ਕਲ ਆ ਝੋਨਿਆਂ ਦੇ ਵਿੱਚ ਤੇ ਨਹੀਂ ਪਹੁੰਚਦੀਆਂ।
ਇਹ ਸਰਕਾਰੀ ਬੋਰਡ ਕਿੰਨੇ ਮਿਲੇ ਜੀ ਤੁਹਾਨੂੰ?
ਸਰਕਾਰੀ ਤਿੰਨ ਕੁ ਮਿਲੇ ਆ ਤੇ ਉਹ ਚੱਲਦੇ ਹੀ ਨਹੀਂਗੇ।
ਇਹ ਸੱਚਾਈ ਹੈ ਕਿ ਉਹਨਾਂ ਚੋਂ ਲੀਕੇਜ ਵੀ ਹੁੰਦੀ, ਪਾਣੀ ਭਰ ਜਾਂਦਾ ਜੀ?
ਉਹ ਜਦੋਂ ਮਤਲਬ ਕਿ ਵੱਟਾਂ ਟੱਪਦੇ ਜਾਂ ਕੁਛ ਕਰਦੇ ਜਾਂ ਝੋਨਾ ਵਿੱਚ ਫਸਦਾ, ਫਿਰ ਮੁਸ਼ਕਲ ਤੇ ਆਉਂਦੀ ਆ। ਹਾਂਜੀ,
ਬਿਲਕੁਲ। ਇੱਕ ਵਾਰ ਆਪਾਂ ਸਰਕਾਰੀ ਬੋਰਡ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ। ਪਏ ਹੋਏ ਆ ਜੀ ਸਰਕਾਰੀ ਬੋਰਡ ਜਿਹੜੇ?
ਨਹੀਂ ਨਹੀਂ ਨਹੀਂ, ਇਹ ਤੇ ਪ੍ਰਾਈਵੇਟ ਆ, ਪ੍ਰਾਈਵੇਟ ਲੋਕਾਂ ਦੇ।
ਹਾਂਜੀ, ਸਰਕਾਰੀ ਬੋਰਡ ਹੈਗੇ ਕਿੱਥੇ ਆ ਜੀ?
ਸਰਕਾਰੀ ਵੋਟ ਉਹ ਸਰਕਾਰ ਦੇ ਬੰਦੇ ਵਰਤਦੇ ਆ। ਅੱਗੇ ਗੱਲ ਕੀਤੀ ਵੀ ਸਾਡੇ ਜਿਹੜੇ ਲੋਕ ਆ ਮੰਡ ਵਾਲੇ ਇੱਥੇ, ਜਿਨ੍ਹਾਂ ਦੇ ਘਰ ਆ, ਜਿਨ੍ਹਾਂ ਦੇ ਪਿੰਡ ਆ, ਉਹਨਾਂ ਨੂੰ ਵੋਟ ਦਿਓ, ਨਾਲ ਉਹਨਾਂ ਦੇ ਤੁਸੀਂ ਆਪਣਾ ਡਰਾਈਵਰ ਭੇਜ ਦਿਓ। ਉਹ ਕਮ ਸੇ ਕਮ ਆਪ ਨੂੰ ਪਤਾ ਕਿੱਥੇ ਜਾਣਾ, ਕਿੱਥੇ ਕਿੰਨੇ ਲੋਕ ਬੈਠੇ ਆ। ਤੁਸੀਂ ਆਪ ਹੀ ਜਾਂਦੇ, ਗੇੜਾ ਕੱਢ ਕੇ ਆਏ ਨੇ, ਜਾਂ ਕੋਈ ਮੀਡੀਆ ਨੂੰ ਲੈ ਜਾਂਦੇ ਆ, ਉੱਥੋਂ ਦੇਖ ਕੇ ਵੀ ਸਭ ਠੀਕ ਆ। ਇਹ ਤੇ ਦੇਖੋ ਰੇਤਾ ਪੈ ਗਈ, ਫਿਰ ਮੈਂ ਉਹ ਗੱਲ ਵਿੱਚ ਰਹਿ ਗਈ ਸੀ ਤੇਈ ਵਾਲੀ, ਤੇਈ 'ਚ ਵੀ ਬਹੁਤ ਰੇਤਾ ਪੈ ਗਈ ਸੀ ਤੇ ਇੱਕ ਮੁੱਠ ਕਿਸੇ ਨੂੰ ਚੱਕਣ ਨਹੀਂ ਦਿੱਤੀ ਸੀ। ਉਹ ਰੇਤਾ ਜਿਹੜੀ ਆ ਉਹ ਲੋਕ ਆਪਣੀ ਵੇਚ ਸਕਣ, ਆਪਣੀਆਂ ਜ਼ਮੀਨਾਂ ਖਾਲੀ ਕਰ ਸਕਣ। ਇਹ ਜਿਹੜੀ ਡਿਮਾਂਡ ਹੈ ਕਿ ਵੀ ਅਸੀਂ ਰੱਖ ਕਰਦੇ ਹਾਂ ਵੀ ਸਰਕਾਰ ਉਹਨਾਂ ਨੂੰ ਰੇਤਾ ਚੱਕਣ ਦੇਵੇ, ਤੇ ਕੋਈ ਰੇਤਾ ਨਹੀਂ ਚੱਕਣ ਦਿੰਦੇ, ਕੋਈ ਕੁਛ ਨਹੀਂ। ਮਤਲਬ ਇਹਨਾਂ ਨੂੰ ਤੇ ਹਾਲਾਤ ਇਹ ਆ ਵੀ ਜਿੱਦਾਂ ਉਜਾੜਨ ਵਾਲੀ ਸਥਿਤੀ ਤੇ ਪਏ ਆ ਆਪਾਂ, ਵੀ ਇਹਨਾਂ ਦੀ ਕੋਈ ਉਹ ਦੁੱਖ ਦਰਦ ਸਮਝਦਾ ਨਹੀਂ, ਉਹਨੂੰ ਉਜਾੜਨ ਵੱਲ ਤੁਰੇ ਆ। ਤੇ ਜਿਹੜੀ ਗੱਲ ਕੀਤੀ ਆ ਕੈਂਪ, ਆਪਾਂ ਕਹਿੰਦੇ ਆ ਲਓ ਜੀ ਰਾਹਤ ਕੈਂਪ ਲਾਤੇ, ਹੁਣ ਇਹਨਾਂ ਨੂੰ ਲੋਕਾਂ ਨੂੰ ਕੱਢੋਗੇ ਤੇ ਰੱਖੋਗੇ ਕਿੱਥੇ?
ਇਹ ਤਾਂ ਸਾਡੇ ਪਿੰਡਾਂ ਵਾਲੇ ਲੋਕ ਹੈਗੇ ਜਿਹੜੇ ਆਪਣੇ ਘਰਾਂ ਦੇ ਦਰਵਾਜ਼ੇ ਖੋਲ੍ਹੇ ਆ, ਕੋਈ ਕੈਂਪ ਤਾਂ ਨਹੀਂ ਲੱਗਾ? ਦੇਖੋ ਮੈਨੂੰ ਦਿਖਾਓ ਕਿਤੇ ਕੋਈ ਟੈਂਟ ਲੱਗਾ ਹੋਵੇ, ਕੋਈ ਰਾਹਤ ਕੈਂਪ ਸਰਕਾਰ ਵੱਲੋਂ ਲੱਗਾ ਹੋਵੇ, ਸਰਕਾਰ ਵੱਲੋਂ ਲੰਗਰ ਦਾ ਪ੍ਰਬੰਧ ਹੋਵੇ, ਦਵਾਈਆਂ ਜਿੱਦਾਂ ਦੱਸੀਆਂ ਮੇਰੇ ਵੀਰ ਨੇ ਵੀ ਦਵਾਈਆਂ ਇੱਕੋ ਹੀ ਪੱਤਾ ਰੱਖਿਆ, ਉਹੀ ਹਰ ਇੱਕ ਨੂੰ ਦੇ ਦਿੰਦੇ ਆ।
ਮਤਲਬ ਜੇ ਪੰਜਾਬ 'ਚ ਆਫਤ ਆ ਜਾਵੇ ਫਿਰ ਪੰਜਾਬ ਰੱਬ ਆਸਰੇ ਹੀ ਹੈ ਜੀ?
ਰੱਬ ਰੱਬ ਰੱਖ ਰੱਬ ਆਸਰਾ ਹੀ ਆ।
ਸਰਕਾਰਾਂ ਦਾ ਕੋਈ ਰੋਲ ਨਹੀਂ?
ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ ਤੇ ਹੁਣ ਤੇ ਇਸ ਵੇਲੇ ਤਾਂ ਰੱਬ ਰੱਖਾ ਹੀ ਆ।
ਹੂੰ
ਇਸ ਵੇਲੇ ਤਾਂ ਕੋਈ ਦਿਸਦਾ ਨਹੀਂ, ਕੋਈ ਕੁਛ ਨਹੀਂ ਦਿਸਦਾ। ਆਹ ਹਾਲਾਤ ਦੇਖੋ, ਕਿੰਨੇ ਦਿਨ ਹੋ ਗਏ ਪਾਣੀ ਇੰਨਾ ਰੱਖਿਆ। ਇਹ ਪਾਣੀ ਪਹਿਲਾਂ ਨਹੀਂ ਛੱਡ ਸਕਦੇ ਸੀ ਆਪਾਂ ਨੂੰ? ਇਹ ਨਹੀਂ ਵੀ ਦਬਾਅ ਪਾ ਕੇ ਕਿੰਨਾ ਪਾਣੀ ਪਿੱਛੇ ਮੀਂਹ ਪਿਆ, ਅੱਜ ਕੱਲ੍ਹ ਹਾਈਟੈਕ ਜ਼ਮਾਨਾ ਆ, ਆਪਾਂ ਨੂੰ ਪਤਾ ਬਰਸਾਤ ਕਿੰਨੇ ਐਮ ਐਮ ਹੋਣੀ ਆ, ਕਿੰਨਾ ਪਾਣੀ ਆ ਗਿਆ ਫਿਰ ਉਹਦੇ 'ਚ ਆ ਰਿਹਾ, ਉਹਦੇ 'ਚ ਡੈਮ 'ਚ ਕਿੰਨਾ ਗਾਂਹ ਰਿਲੀਜ਼ ਕਰਨਾ, ਕਿੰਨਾ ਗਾਂਹ ਰਿਲੀਜ਼ ਕਰਨਾ, ਉਸ ਬੰਨੇ ਧਿਆਨ ਹੀ ਨਹੀਂ ਕੋਈ। ਇਹ ਤੇ ਧਿਆਨ ਚਾਹੀਦਾ ਵੀ ਜਿੰਨਾ ਪਾਣੀ ਆਵੇ ਉਹਨੂੰ ਰਿਲੀਜ਼ ਕਰੋ।
ਅੰਤ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇਹਨਾਂ ਹਾਲਾਤਾਂ ਨੂੰ ਲੈ ਕੇ ਕੀ ਮੈਸੇਜ ਦਿਓਗੇ ਜੀ?
ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰੂੰਗਾ ਵੀ ਨਿਗਾਹ ਮਾਰੋ ਇੱਧਰ, ਧਿਆਨ ਕਰੋ। ਅੱਜ ਦੇਸ਼ ਦੀ ਆਜ਼ਾਦੀ ਤੇ ਆਪਾਂ ਦਿਹਾੜਾ ਮਨਾਇਆ, ਇਹਨਾਂ ਲੋਕਾਂ ਦੇ ਵੀ ਦਿਹਾੜਾ ਜਿਹੜਾ ਮਨਾਈਏ, ਇਹਨਾਂ ਨੂੰ ਗਰਦੌਰੀ ਕਰਨ ਦਾ ਹੁਕਮ ਦਿਓ ਇਮੀਡੀਏਟ, ਜੋ ਕਿਸੇ ਦੀ ਫਸਲ ਆ ਉਹਨੂੰ ਪੂਰਾ ਖਰਾਬਾ ਮਿਲੇ, ਖਾਣ ਲਈ ਦਾਣੇ ਮਿਲਣ, ਬੀਜਣ ਲਈ ਗਾਂ ਫਸਲ ਦੇ ਬੀਜ ਮਿਲੇ, ਔਰ ਇਹਨਾਂ ਲੋਕਾਂ ਨੂੰ ਜਿਹੜੇ ਚਾਰਾ ਜਾਂ ਹਰ ਚੀਜ਼ ਮਿਲੇ, ਮੁਹੱਈਆ ਹੋਵੇ, ਔਰ ਰੇਤਾ ਜਿਨ੍ਹਾਂ ਦੇ ਖੱਤਿਆਂ 'ਚ ਪੈ ਗਈ ਆ ਉਹਨਾਂ ਨੂੰ ਰੇਤਾ ਕੱਢਣ ਦਿੱਤੀ ਜਾਵੇ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸਾਬਕਾ ਐਮਐਲਏ ਸੁਲਤਾਨਪੁਰ ਲੋਧੀ ਤੋਂ ਨਵਤੇਜ ਸਿੰਘ ਚੀਮਾ। ਤਾਂ ਖਾਸ ਤੌਰ ਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹਨਾਂ ਹਾਲਾਤਾਂ ਨੂੰ ਲੈ ਕੇ ਵੱਡੇ ਸਵਾਲ ਖੜੇ ਇਹਨਾਂ ਨੇ ਕੀਤੇ ਨੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਸੁਲਤਾਨਪੁਰ ਲੋਧੀ ਇਲਾਕੇ ਦੇ ਵਿੱਚ ਬਣੇ ਹੜ੍ਹ ਵਰਗੇ ਹਾਲਾਤਾਂ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।